ਆਹ ਦੇਖੋ ਦੋਸਤੋ, ਇਹ ਥ੍ਰੀ ਸਪੀਡ ਆ ਹਨਾ।
ਹਾਂ ਵੀ ਆਪਣਾ tractor ਇਹ ਕਾਗਜ਼ਾਂ ਦਾ ਸਹੀ ਹੋ।
ਠੀਕ ਲੱਗਿਆ, ਤੁਸੀਂ ਛਤਰੀ ਦਿਖਾਉਣੇ ਆ ਤੁਹਾਨੂੰ ਮੈਂ। ਇਧਰ ਸਾਊਂਡ ਸੂੰਡ ਆ ਜਿਹੜਾ ਉਹ ਪ੍ਰੋਪਰ ਲੱਗਿਆ ਹੋਇਆ ਹੈਗਾ ਹਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਆਪਾਂ ਤੁਹਾਡੇ ਲਈ ਚਾਰ tractor ਸੇਲ ਵਾਸਤੇ ਲੈ ਕੇ ਆਏ ਹਾਂ, ਜਿਹਦੇ ਵਿੱਚ ਤਿੰਨ ਨਿਊ ਹਾਲੈਂਡ ਨੇ ਤੇ ਇੱਕ ਹੈਗਾ ਫਾਰਮ tractor. ਤੇ ਆਪਣੇ ਨਾਲ ਗੀਤਾ ਜੁੜਿਆ ਹੋਇਆ ਬਾਈ, ਮੇਰੇ ਪਿੰਡ ਦਾ ਹੀ ਆ, ਰਾਮਨਗਰ ਦਾ ਹਨਾ। ਬਾਕੀ ਆਪਾਂ ਹੋਰ ਬਾਈ ਤੋਂ ਡਿਟੇਲ ਲੈਂਦੇ ਆ। ਬਾਈ ਕੀ ਹਾਲ ਹੈ ਗੀਤੇ?
ਸਤਿ ਸ਼੍ਰੀ ਅਕਾਲ ਬਾਈ।
ਅੱਛਾ ਗੀਤੇ, ਆਪਾਂ ਇੱਕ ਪਹਿਲਾਂ ਵੀਡੀਓ ਪਾਈ ਸੀ ਬਾਈ ਟਰੈਕਟਰਾਂ ਦੀ ਆਪਣੇ ਘਰੋਂ, ਕੀ ਰਿਸਪੌਂਸ ਰਿਹਾ ਉਹਦਾ?
ਹਾਂ ਬਾਈ, ਉਹ ਬਹੁਤ ਵਧੀਆ ਬਾਈ, ਸਾਰੇ tractor ਸੇਲ ਹੋ ਗਏ ਆ, ਨਵੇਂ tractor ਲਿਆਂਦੇ ਆਪਾਂ ਸਾਰੇ।
ਹੂੰ ਇਹ ਨਵੇਂ ਲਿਆਂਦੇ ਆ। ਲੈ ਵੀ ਦੋਸਤੋ, ਤੁਸੀਂ ਵੀ ਕਿਸੇ ਵੀ ਤਰੀਕੇ ਦੀ ਕੋਈ ਵੀਡੀਓ ਆਪਣੇ ਬਿਜ਼ਨਸ ਨੂੰ ਅੱਗੇ ਕਰਨ ਵਾਸਤੇ, ਕੋਈ ਸੇਲ ਪਰਚੇਜ ਦਾ ਕੰਮ ਹੈਗਾਗਾ, ਤੁਸੀਂ ਵੀਡੀਓ ਬਣਵਾਉਣੀ ਹੈ ਤਾਂ ਮੈਂ ਆਪ ਦਾ ਨੰਬਰ ਦੇ ਰਿਹਾ, ਤੁਸੀਂ ਮੈਨੂੰ ਫੋਨ ਕਰਕੇ ਇਹਦੇ ਤੇ ਆਪਣੀ ਵੀਡੀਓ ਜਿਹੜੀ ਉਹ ਕਵਰ ਕਰਵਾ ਸਕਦੇ ਹੋ, ਠੀਕ ਹੈ ਜੀ।
ਹਾਂ, ਸਾਰੇ tractor ਸੇਲ ਹੋ ਗਏ
ਤੇ ਹੁਣ ਆਪਾਂ ਸਾਰੀ ਡਿਟੇਲ ਲੈਂਦੇ ਹਾਂ ਟਰੈਕਟਰਾਂ ਦੀ, ਠੀਕ ਹੈ। ਗੀਤੇ, ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦਈਏ, ਪਿੰਡ ਦੱਸ ਦਈਏ ਕਿਹੜਾ ਬਈ ਆਪਣਾ?
ਬਾਈ। ਪਿੰਡ ਰਾਮਨਗਰ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ ਆ।
ਠੀਕ ਹੈ, ਮੌੜ ਮੰਡੀ ਦੇ ਬਿਲਕੁਲ ਨਾਲ ਪੈਂਦਾ ਨਾ।
ਮੌੜ ਮੰਡੀ ਤੋਂ ਬਸ ਆਪਣਾ ਪੰਜ ਕਿਲੋਮੀਟਰ ਦੂਰ ਪਿੰਡ ਪੈ ਜਾਂਦਾ।
ਠੀਕ ਹੈ, ਜ਼ਿਲ੍ਹਾ ਬਠਿੰਡਾ ਦੋਸਤੋ। ਲੈ ਵੀ ਆਪਾਂ ਇੱਕ ਨੰਬਰ ਤੋਂ ਸਟਾਰਟ ਕਰੀਏ ਬਾਈ ਹਨਾ, ਕੀ ਡਿਟੇਲ ਆ ਬਾਈ ਇਸ tractor ਦੀ?
ਹਾਂ, ਜ਼ਿਲ੍ਹਾ ਬਠਿੰਡਾ। ਹਾਂ, ਇਹ ਬਾਈ ਤੇਰਾਂ ਮਾਡਲ ਆ, ਠੀਕ ਹੈ, ਥ੍ਰੀ ਸਪੀਡ ਆ,
ਠੀਕ ਹੈ, ਥ੍ਰੀ ਸਪੀਡ ਆ, ਤੇਰਾਂ ਮਾਡਲ ਹੈ।
ਤੇਰਾਂ ਮਾਡਲ ਆ।
ਟਾਇਰ ਟੂਰ ਬਾਈ ਬੜੇ ਘੈਂਟ ਪਾਏ ਹੋਏ ਇਹਦੇ।
ਹਾਂ, ਟਾਇਰ ਚਾਰੇ ਨਵੇਂ ਆ tractor ਦੇ ਤੇ ਡਬਲ ਡਿਸਟ੍ਰੀਬਿਊਟਰ।
ਠੀਕ ਹੈ, ਡਬਲ ਡਿਸਟ੍ਰੀਬਿਊਟਰ।
ਹਾਂ, ਇਹ ਨਾ ਪਤਾ ਕੀ ਹੈ, ਇੱਕ ਤਾਂ ਥ੍ਰੀ ਸਪੀਡ ਆ ਗਿਆ, ਦਿਖਾ ਦਿਓ।
ਹਾਂ, ਆਪਾਂ ਥ੍ਰੀ ਸਪੀਡ ਦਿਖਾ ਦਈਏ ਨਾ।
ਹਾਂ
ਆਹ ਦੇਖੋ ਦੋਸਤੋ, ਇਹ ਥ੍ਰੀ ਸਪੀਡ ਆ ਹਨਾ।
ਹਾਂ, ਇੱਕ ਨਾ ਡਬਲ ਡਿਸਟ੍ਰੀਬਿਊਟਰ ਆ ਗਿਆ ਪਿੱਛੋਂ, ਦਿਖਾ ਦਿਓ, ਓਰੀਜਨਲ ਡਬਲ ਡਿਸਟ੍ਰੀਬਿਊਟਰ ਆਇਆ ਇਹਦੇ।
ਠੀਕ ਹੈ ਬਾਈ, ਇੱਕ ਮਿੰਟ ਬਾਈ,
ਅਸੀਂ ਆਹ ਵਿਖਾ ਦਿਓ।
ਆ ਗਿਆ ਹਨਾ ਬਾਈ।
ਹਾਂ, ਅਸੀਂ ਆਹ ਵਿਖਾ ਦਿਓ।
ਠੀਕ ਆ, ਆ ਦੇਖੋ ਦੋਸਤੋ। ਹੂੰ ਇਹ ਦੋਸਤੋ ਦੇਖੋ ਤੁਸੀਂ, ਇਹ ਡਬਲ ਡਿਸਟ੍ਰੀਬਿਊਟਰ ਹੈ ਨਾ ਬਾਈ।
ਹਾਂ, ਡਬਲ ਡਿਸਟ੍ਰੀਬਿਊਟਰ ਆ ਗਿਆ।
ਠੀਕ ਹੈ, ਲੈ ਵੀ ਦੋਸਤੋ ਤੁਹਾਨੂੰ ਬੈਕ ਤੋਂ ਦਿਖਾ ਦੇਣਾ। ਟਾਇਰ ਟੂਰ ਕਿੰਨੇ ਪਰਸੈਂਟ ਪੈ ਗਈ ਤੇ ਇਹਦੇ?
ਟਾਇਰ ਇਹ ਬਸ ਨੱਬੇ ਪਚਾਨਵੇਂ ਪੈਸੇ ਪਾਇਆ, ਪੋਲੋ ਦੇ ਟਾਇਰ ਆ ਬਾਈ।
ਅਪੋਲੋ ਦੇ ਟਾਇਰ ਨੱਬੇ ਪਚਾਨਵੇਂ ਪਰਸੈਂਟ ਆ ਉੱਪਰ ਹਨਾ, ਸਮਾਨ ਲੱਗਿਆ।
ਹਾਂ, ਸਮਾਨ ਲੱਗਿਆ tractor ਦੇ ਫੁੱਲ।
ਤੁਸੀਂ ਛਤਰੀ ਦਿਖਾਉਣੇ ਆ ਤੁਹਾਨੂੰ ਮੈਂ।
ਹਾਂ,
ਇਧਰ ਸਾਊਂਡ ਸੂੰਡ ਆ ਜਿਹੜਾ ਉਹ ਪ੍ਰੋਪਰ ਲੱਗਿਆ ਹੋਇਆ ਹੈਗਾ ਹਨਾ ਬਾਈ।
ਐਲ ਈ ਡੀ ਲਾਈਟਾਂ ਪੂਰੀਆਂ ਵਧੀਆ ਪਾਈਆਂ, ਐ ਨਹੀਂ ਵੀ ਆਪਾਂ। ਹਾਂ ਹਾਂ
ਅੱਛਾ, ਆ ਮੂਹਰੇ ਐਲ ਈ ਡੀ ਲਾਈਟਾਂ ਨੇ ਹਨਾ। ਪੂਰਾ ਬਾਈ ਪ੍ਰੋਪਰ ਕੰਮ ਕਰਿਆ ਹੋਇਆ tractor ਦਾ ਹਨਾ।
ਹਾਂ ਹਾਂ
ਤੇ ਗੀਤੇ ਬਾਈ, ਜੇ ਕਿਸੇ ਨੇ ਤਸੱਲੀ ਕਰਕੇ ਲੈਣਾ ਹੋਵੇ, ਵਾਹ ਵੂ ਕੇ ਦੇਖ ਸਕਦਾ ਬੰਦਾ।
ਹਾਂ ਹਾਂ ਬਾਈ, ਘਰੇ ਤਸੱਲੀ ਕਰਕੇ ਫੇਰ ਬੰਦਾ ਚੈੱਕ ਕਰਕੇ ਫੇਰ ਲੈ ਕੇ ਜਾਵੇ ਆਪਣੇ ਘਰੋਂ।
ਠੀਕ ਹੈ, ਠੀਕ ਆ।
ਹਾਂ,
ਤੇ ਆ ਦੇਖੋ ਦੋਸਤੋ, ਤੁਹਾਨੂੰ ਮੈਂ tractor ਦਿਖਾ ਦੇਣਾ ਪੂਰਾ ਘੈਂਟ ਬਾਈ, ਨਿਊ ਹਾਲੈਂਡ ਛੱਤੀ ਤੀਹ ਹਨਾ, ਸੁਪਰ ਥ੍ਰੀ ਸਪੀਡ। ਤੇ ਗੀਤੇ ਕੀ ਡਿਮਾਂਡ ਆ ਬਾਈ ਇਹਦੀ?
ਇਹਦਾ ਬਾਈ ਪਤਾ ਕੀ ਹੈ, ਇਹ ਪੰਜਾਬ ਨੰਬਰ ਆਪਣੇ ਨਾਂ tractor, ਜਿਹੜਾ ਬੰਦੇ ਨੇ tractor ਲੈਣਾ ਉਹ ਨਾਂ ਕਰਾ ਕੇ ਫੇਰ ਆਪਾਂ tractor ਤੋਰਾਂਗੇ।
ਅੱਛਾ ਨਾ ਹੈਗਾ। ਹੂੰ ਠੀਕ ਹੈ, ਕੀ ਡਿਮਾਂਡ ਆ ਦੀ?
ਹਾਂ ਵੀ ਨਾ ਜਿਹਨੇ ਲੈਣਾ ਉਹ ਨਾਂ ਕਰਾਉਣਾ ਪਊ, ਪੰਜਾਬ ਨੰਬਰ ਆ।
ਪੰਜਾਬ ਨੰਬਰ ਆ।
ਹਾਂ, ਆਪਣੇ ਨਾਂ ਹੈਗਾ ਇਹ tractor.
ਠੀਕ ਹੈ, ਕੀ ਡਿਮਾਂਡ ਆ?
ਇਹਦਾ ਚਾਰ ਲੱਖ ਪਚਾਸੀ ਹਜ਼ਾਰ ਰੇਟ ਆ, ਚਾਰ ਲੱਖ ਸੱਤਰ ਹਜ਼ਾਰ ਦਾ tractor ਦੇਣਾ।
ਦੇ ਦਿਓ ਚਾਰ ਸੱਤਰ ਦਾ।
ਹਾਂ,
ਠੀਕ ਹੈ, ਲੈ ਵੀ ਦੋਸਤੋ ਚਾਰ ਸੱਤਰ ਦਾ ਬਾਈ ਕਹਿੰਦਾ ਵੀ ਆਪਾਂ tractor ਦੇਣਾ ਹੈਗਾ। ਠੀਕ ਹੈ, ਚਾਰ ਪਚਾਸੀ ਬਾਈ ਡਿਮਾਂਡ ਕਰਦਾ ਹੈਗਾ। ਅੱਗੇ ਬਾਈ tractor ਜਿਹੜਾ ਹੈਗਾ ਗਾ,
ਇਹ ਵੀ ਤੇਰਾਂ ਮਾਡਲ ਹੀ ਹੈ।
ਇਹ ਵੀ ਤੇਰਾਂ ਮਾਡਲ ਆ ਹਨਾ।
ਹਾਂ, ਇਹ ਵੀ ਥ੍ਰੀ ਸਪੀਡ ਆ।
ਇਹ ਵੀ ਥ੍ਰੀ ਸਪੀਡ ਆ, ਤੇਰਾਂ ਮਾਡਲ ਆ ਦੋਸਤੋ। ਆ ਦੇਖੋ ਤੁਸੀਂ tractor ਹਨਾ, ਤੇ
ਹਾਂ, ਇਹਦੇ ਵੀ ਟਾਇਰ ਹੈਗੇ ਆ ਪਚਾਸੀ ਪੈਸੇ tractor ਦੇ।
ਪਚਾਸੀ ਪੈਸੇ। ਠੀਕ ਆ, ਹੋਰ ਕੀ ਖਾਸੀਅਤ ਆ ਬਾਈ ਇਹ?
ਹਾਂ, ਇਹ ਬਸ ਮੰਨ ਕੇ ਚੱਲ ਵੀ tractor ਸਾਰਾ ਓਰੀਜਨਲ ਆ।
ਠੀਕ ਆ ਬਾਈ,
ਹਾਂ, ਤੇ ਟਾਇਰ ਟੂਰ ਸੋਹਣੇ ਪਏ ਟਰੈਕਟਰ ਦੇ, ਇੰਜਨ ਹਾਂ, ਪਲੇਨ।
ਟਾਇਰ ਟੂਰ ਛਤਰੀ ਵੀ ਪਲੇਨ ਆ ਹਨਾ ਬਾਈ? ਠੀਕ ਹੈ, ਇਹਦੇ ਚ ਕੋਈ ਉੱਪਰ ਲੱਗਿਆ ਨਹੀਂ ਹੈਗਾ ਸਿਸਟਮ ਹਨਾ। ਤੇ ਟਾਇਰ ਟੂਰ ਵੀ ਵਧੀਆ ਪਈ ਆ। ਇਹਦੀ ਕੀ ਡਿਮਾਂਡ ਹੈ ਕਿਤੇ?
ਇਹਦਾ ਸਾਢੇ ਚਾਰ ਲੱਖ ਰੁਪਈਆ ਰੇਟ।
ਸਾਢੇ ਚਾਰ ਲੱਖ ਰੁਪਏ।
ਹਾਂ, ਚਾਰ ਲੱਖ ਪੈਂਤੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਕਿੰਨੇ ਦਾ ਦੇਣਾ ਤੂੰ?
ਇਹ ਹਰਿਆਣਾ ਨੰਬਰ ਆ।
ਚਾਰ ਲੱਖ। ਇਹ ਹਰਿਆਣਾ ਨੰਬਰ ਆ।
ਹਾਂ, ਐਨਓਸੀ ਦੇ ਦਾਂਗੇ ਆਪਾਂ, ਜਿਹੜਾ ਵੀ ਬੰਦਾ ਲਊਗਾ ਟਰੈਕਟਰ ਐਨਓਸੀ ਮਿਲ ਜੂਗੀ।
ਐਨ ਓ ਸੀ ਦਿਓਗੇ? ਠੀਕ ਆ ਬਾਈ, ਠੀਕ ਆ ਬਾਈ। ਤੇ ਅੱਗੇ ਬਾਈ?
ਇਹ ਆ ਗਿਆ ਦਸ ਮਾਡਲ।
ਠੀਕ ਆ ਬਾਈ।
ਟਾਇਰ ਟੂਰ ਇਹਦੇ ਚਾਰੇ ਜਮਾ ਨਵੇਂ ਆ, ਚੌਂਕੜਾ।
ਚਾਰੇ ਟਾਇਰ ਬਾਈ ਹਨਾ ਪੂਰੇ ਵੱਡੇ ਆ, ਮੂਹਰੇ ਟਾਇਰ ਵੀ ਬਾਈ ਉਹ ਪਾਏ ਹੋਏ ਆ ਹਨਾ, ਵੱਡੇ ਟਾਇਰ ਹਨਾ।
ਹਾਂ ਹਾਂ, ਵੱਡੇ ਪਾਏ ਹੋਏ ਆ, ਐਮ ਆਰ ਐਫ ਦੇ ਟਾਇਰ ਆ ਮੂਰਲੇ।
ਹਾਂ ਠੀਕ ਹੈ ਦੋਸਤੋ, ਇਹ ਵੀ ਟਰੈਕਟਰ ਆ ਜਿਹੜਾ ਉਹ ਥ੍ਰੀ ਸਪੀਡ ਆ।
ਇਹ ਪਲੱਸ ਆ।
ਇਹ ਪਲੱਸ ਆ ਗਿਆ, ਨਿਊ ਹਾਲੈਂਡ ਛੱਤੀ ਤੀਹ ਪਲੱਸ।
ਹਾਂ ਹਾਂ,
ਠੀਕ ਆ ਬਾਈ। ਤੇ ਆਹ ਦੇਖ ਲਓ ਦੋਸਤੋ, ਤੁਸੀਂ ਟਰੈਕਟਰ ਦੀ ਕੰਡੀਸ਼ਨ ਦੇਖ ਲਓ।
ਤੇ
ਤੁਹਾਨੂੰ ਮੈਂ ਟਰੈਕਟਰ ਦੇ ਨੇੜੇ ਹੋ ਕੇ ਜਿਹੜੀ ਇਹਦੀ ਕੰਡੀਸ਼ਨ ਵਗੈਰਾ ਉਹ ਦਿਖਾ ਦਿੰਦਾ ਗਾ।
ਇਹਦੇ ਵੀ ਡਬਲ ਡਿਸਟ੍ਰੀਬਿਊਟਰ ਆ, ਓਰੀਜਨਲ ਨਾਲ ਦਾ ਟਰੈਕਟਰ ਦੇ।
ਅੱਛਾ, ਇਹਦੇ ਵੀ ਓਰੀਜਨਲ ਆ।
ਹਾਂ,
ਠੀਕ ਆ ਬਾਈ, ਇਹ ਵੀ ਦੋਸਤੋ ਡਬਲ ਡਿਸਟ੍ਰੀਬਿਊਟਰ ਆ ਜਿਹੜਾ ਇਹ ਟਰੈਕਟਰ ਆ। ਠੀਕ ਆ, ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹ ਟਰੈਕਟਰ ਦੇ ਦਾਂਗੇ ਆਪਾਂ, ਰੇਟ ਦਾ ਹੈਗਾ ਚਾਰ ਲੱਖ ਸੱਤਰ ਹਜ਼ਾਰ ਰੁਪਈਆ, ਚਾਰ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਹੂੰ ਚਾਰ ਪੰਤਾਲੀ ਦਾ।
ਹਾਂ ਹਾਂ,
ਠੀਕ ਹੈ, ਇਹਦੇ ਛਤਰੀ ਛੁਤਰੀ ਹੈ ਨਹੀਂ ਹਨਾ। ਠੀਕ ਆ। ਆ ਦੇਖੋ ਦੋਸਤੋ, ਇਹ ਡਬਲ ਡਿਸਟ੍ਰੀਬਿਊਟਰ ਆ, ਆ ਚੈੱਕ ਕਰ ਲਓ ਤੁਸੀਂ। ਠੀਕ ਹੈ ਜੀ, ਇਸ ਨੂੰ ਮੈਂ ਬੈਕ ਤੋਂ ਵੀ ਦਿਖਾ ਦਿੰਦਾ ਗਾ। ਇਹਦੀ ਕੰਡੀਸ਼ਨ ਬਹੁਤ ਵਧੀਆ ਪਈ ਆ ਟਰੈਕਟਰ ਦੀ ਹਨਾ। ਤੇ ਅੱਗੇ ਕੀ ਤੇ ਆ ਗਿਆ ਆਪਣੇ ਕੋਲੇ ਹਨਾ ਚਾਰ ਨੰਬਰ ਤੇ ਟਰੈਕਟਰ ਆ ਜਿਹੜਾ। ਅਸਲ ਨੂੰ ਪਹਿਲਾਂ ਸਭ ਤੋਂ ਪਹਿਲਾਂ ਮਗਰੋਂ ਜਿਹੜੀ ਹੈਗੀ ਇਹਦੀ ਕੰਡੀਸ਼ਨ ਬਾਈ ਮੈਂ ਇੱਕ ਵਾਰੀ ਦਿਖਾ ਦਾਂ ਹਨਾ। ਕੀ ਮਾਡਲ ਆ ਬਾਈ, ਕੀ ਡਿਟੇਲ ਹੈ ਇਹਦੀ?
ਇਹ ਬਈ ਦੋ ਹਜ਼ਾਰ ਗਿਆਰਾਂ ਮਾਡਲ ਆ, ਟਰੈਕਟਰ ਹਰਿਆਣਾ ਨੰਬਰ ਆ, ਸਾਰਾ ਓਰੀਜਨਲ ਟਰੈਕਟਰ ਆ, ਸ਼ੋ ਸ਼ੂ ਦਾ, ਇੰਜਣ ਦਾ, ਗੇਅਰ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹੂੰ ਇਹ ਵੀ ਡਬਲ ਹੈ।
ਇਹ ਵੀ ਡਬਲ ਡਿਸਟ੍ਰੀਬਿਊਟਰ ਆ। ਹਾਂ, ਟਾਇਰ ਹੈਗੇ ਆ ਅੱਸੀ ਪੈਸੇ।
ਠੀਕ ਹੈ ਬਾਈ, ਅੱਸੀ ਪੈਸੇ ਟਾਇਰ ਆ ਗਏ ਹਨਾ।
ਹਾਂ
ਠੀਕ ਹੈ, ਲੈ ਵੀ ਦੋਸਤੋ ਤੁਸੀਂ ਚੈੱਕ ਕਰੋ, ਇਹ ਵੀ ਬਾਈ ਕਹਿੰਦਾ ਵੀ ਜਿਹੜਾ ਹੈਗਾ ਟਰੈਕਟਰ ਆ ਉਹ ਡਬਲ ਡਿਸਟ੍ਰੀਬਿਊਟਰ ਹੈ, ਗਿਆਰਾਂ ਮਾਡਲ ਆ ਬਾਈ ਹਨਾ।
ਹਾਂ, ਗਿਆਰਾਂ ਮਾਡਲ ਆ।
ਠੀਕ ਹੈ, ਇਹਦੇ ਛਤਰੀ ਛੁਤਰੀ ਹੈ ਨਹੀਂ ਹਨਾ।
ਹਾਂ, ਛਾਤਰੀ ਹੈ ਨਹੀਂ।
ਠੀਕ ਹੈ ਬਾਈ, ਤੇ ਕੀ ਡਿਮਾਂਡ ਆ ਬਾਈ ਇਹਦੀ ਆਪਣੇ ਟਰੈਕਟਰ ਦੀ?
ਇਹਦਾ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਿਆ ਰੇਟ ਆ, ਤਿੰਨ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਬਾਈ, ਤਿੰਨ ਲੱਖ ਤੀਹ ਦਾ ਦੇ ਦੋਗੇ ਇਹ।
ਹਾਂ,
ਠੀਕ ਹੈ, ਲੈ ਵੀ ਦੋਸਤੋ ਫਾਰਮ ਟਰੈਕਟਰ ਕਈ ਮਿੱਤਰ ਪਿਆਰੇ ਆਪਣੇ ਸ਼ੌਕੀਨ ਹੁੰਦੇ ਆ ਹਨਾ। ਆਹ ਟਰੈਕਟਰ ਤੁਹਾਨੂੰ ਦਿਖਾ ਦਿੰਦਾ ਬਾਈ, ਪੂਰਾ ਘੈਂਟ ਪਿਆ, ਕੰਡੀਸ਼ਨ ਕੰਡੀਸ਼ਨ।
ਆਹ ਸਾਰਾ ਰੰਗ ਦਿਖਾ ਦੇ। ਹਾਂ ਹਾਂ, ਓਰੀਜਨਲ ਸਾਰਾ ਟਰੈਕਟਰ।
ਹਾਂ, ਰੰਗ ਬਾਈ ਸਾਰਾ ਓਰੀਜਨਲ ਹੈ। ਠੀਕ ਹੈ ਬਾਈ, ਆਹ ਦੇਖੋ ਇਹ ਡਬਲ ਡਿਸਟ੍ਰੀਬਿਊਟਰ ਆ ਗਿਆ। ਤੇ ਇਧਰੋਂ ਤੁਹਾਨੂੰ ਆਪਾਂ ਰੰਗ ਦਿਖਾ ਦਿੰਦਾ ਬਾਈ ਕਹਿੰਦਾ ਰੰਗ ਰੁੰਗ ਸਾਰਾ ਓਕੇ ਓਰੀਜਨਲ ਆ ਹਨਾ, ਸਾਰਾ ਕੋਈ ਪੇਂਟ ਪੂੰਟ ਨਹੀਂ ਬਾਈ ਹਨਾ।
ਨਹੀਂ ਨਹੀਂ ਬਾਈ, ਕਿਤੋਂ ਨਹੀਂ ਪੇਂਟ।
ਠੀਕ ਹੈ, ਆ ਦੇਖ ਸਕਦੇ ਹੋ ਦੋਸਤੋ ਤੁਸੀਂ। ਤੇ ਸੱਜਣੋ ਇਹ ਚਾਰ ਜਿਹੜੇ ਟਰੈਕਟਰ ਹੈਗੇ ਆ ਉਹ ਸੇਲ ਵਾਸਤੇ ਆ ਹਨਾ। ਤੇ ਜੇ ਕਿਸੇ ਵੀ ਸੱਜਣ ਨੂੰ ਇਹ ਚਾਹੀਦੇ ਹੋਏ ਨਾ ਟਰੈਕਟਰ, ਤਾਂ ਆਪਦੀ ਤਸੱਲੀ ਕਰਕੇ ਤੁਸੀਂ ਇੱਕ ਵਾਰੀ ਗੇੜਾ ਮਾਰ ਕੇ ਟਰੈਕਟਰ ਲੈਣਾਗਾ। ਨੰਬਰ ਦੇ ਰਿਹਾ ਮੈਂ ਸਕਰੀਨ ਤੇ, ਤੇ ਨੰਬਰ ਤੇ ਬਾਈ ਹੋਰਾਂ ਨੂੰ ਕਾਲ ਕਰ ਲਿਓ ਤੁਸੀਂ। ਠੀਕ ਹੈ, ਰੇਟ ਬਣਾ ਲਿਓ ਬਾਈ ਹਨਾ ਆਪਦਾ, ਤੇ ਪ੍ਰੋਪਰ ਦੇਖ ਕੇ ਜਿਹੜੇ ਜਾਣਕਾਰ ਮਿੱਤਰ ਪਿਆਰੇ ਹਨਾ ਉਹ ਦੇਖ ਕੇ ਆਪਦਾ ਟਰੈਕਟਰ ਆ ਜਿਹੜਾ ਉਹ ਖਰੀਦ ਲੈਣ ਬਾਈ ਹਨਾ। ਜਿਹਦੇ ਕੋਈ ਹੋਰ ਗੱਲਬਾਤ।
ਮੇਨ ਆਏ ਆ ਬਾਈ, ਪਤਾ ਕੀ ਚੱਕਰ ਆ, ਵੀ ਆਪਣਾ ਟਰੈਕਟਰ ਇਹ ਕਾਗਜ਼ਾਂ ਦਾ ਸਹੀ ਹੋ, ਬੰਦਾ ਬਾਹ ਕੇ ਚੈੱਕ ਕਰਕੇ ਫੇਰ ਲੈ ਜਾ ਸਕਦਾ।
ਹੂੰ ਠੀਕ ਆ। ਠੀਕ ਆ, ਟਰੈਕਟਰ ਜਮਾ ਕਾਗਜ਼ਾਂ ਪੱਖੋਂ ਕੋਈ ਹੋਣੀ ਹੋਣਾ।
ਹਾਂ ਕਾ ਹਾਂ, ਕਾਗਜ਼ਾਂ ਪੱਖੋਂ ਕੋਈ ਨੁਕਸ ਨਹੀਂ ਉਹ ਟਰੈਕਟਰ ਦਾ, ਕਾਗਜ਼ਾਂ ਦਾ ਸਹੀ ਟਰੈਕਟਰ ਲੈਂਦੇ ਅਸੀਂ।
ਠੀਕ ਆ ਬਾਈ।
ਹਾਂ
ਤੇ ਕਿਹਦੇ ਆਪਣੇ ਕੋਲ ਟਰੈਕਟਰ ਵਗੈਰਾ ਹੋਰ ਵੀ ਆਉਂਦੇ ਰਹਿੰਦੇ ਆ?
ਹਾਂ ਬਾਈ, ਜੇ ਕਿਸੇ ਨੇ ਵਿੱਚ ਮੰਨ ਗਿਆ ਕਟਾਉਣਾ ਵੀ, ਆਪਾਂ ਉਹ ਵੀ ਕੱਟ ਲਾਂਗੇ।
ਠੀਕ ਆ। ਅੱਛਾ, ਉਹ ਵੀ ਚੱਲਦਾ ਹੈਗਾ।
ਹਾਂ, ਉਹ ਵੀ ਕੱਟ।
ਤੇ ਇੱਕ ਹੋਰ ਚੀਜ਼ ਚ- ਚੱਲਦੀ ਹੁੰਦੀ ਆ ਵੀ ਲੋਨ ਵਗੈਰਾ ਟਰੈਕਟਰ ਤੇ ਹੋ ਜਾਂਦੇ ਜਿਵੇਂ, ਉਹ ਚੀਜ਼ ਨਹੀਂ ਹੁੰਦੀ?
ਨਹੀਂ ਬਾਈ, ਆਪਾਂ ਨਗਦ ਕੈਸ਼ ਦੇ ਆ ਸਾਰੇ ਟਰੈਕਟਰ।
ਸਾਰੇ ਨਗਦ ਕੈਸ਼ ਦੇ ਆ।
ਹਾਂ, ਨਗਦ ਕੈਸ਼ ਦੀ ਲੈਂਦੇ ਆ ਵੀ ਟਰੈਕਟਰ, ਵੀ ਆਪਾਂ ਲੋਨ ਵਾਲਾ ਜਾਂ ਕੋਈ ਇਹ ਟਰੈਕਟਰ ਨਹੀਂ।
ਠੀਕ ਹੈ। ਠੀਕ ਹੈ, ਉਹ ਚੀਜ਼ ਨਹੀਂ ਹੈਗੀ। ਜੇ ਕਿਸੇ ਨੇ ਵੇਚਣਾ ਹੋਵੇ ਤੁਹਾਡੇ ਨਾਲ ਉਹ ਵੀ ਸੰਪਰਕ ਕਰ ਸਕਦਾ ਹੈਗਾ।
ਹਾਂ, ਉਹ ਚੀਜ਼ ਨਹੀਂ, ਕਲੀਅਰ। ਹਾਂ, ਉਹ ਵੀ ਕਰ ਸਕਦਾ।
ਠੀਕ ਆ, ਉਹ ਵੀ ਕਰ ਲਏ ਹਨਾ। ਲੈ ਵੀ ਦੋਸਤੋ, ਕਿਸੇ ਵੀ ਸੱਜਣ ਮਿੱਤਰ ਨੂੰ ਇਹ ਚਾਰੇ ਟਰੈਕਟਰਾਂ ਚੋਂ ਕੋਈ ਟਰੈਕਟਰ ਹੈ ਜਿਹੜਾ ਉਹ ਪਸੰਦ ਆਇਆ ਹੋਵੇ ਹਨਾ, ਤਾਂ ਨੰਬਰ ਆ ਬਾਈ ਦਾ ਮੈਂ ਦੇ ਰਿਹਾਗਾ, ਇਸ ਨੰਬਰ ਦੇ ਉੱਪਰ ਤੁਸੀਂ ਜਾ ਕੇ ਕਾਲ ਕਰ ਲਿਓ ਬਾਈ, ਰੇਟ ਬਣਾ ਲਿਓ ਤੇ ਖਰੀਦ ਲਿਓ। ਠੀਕ ਹੈ ਜੀ। ਪਿੰਡ ਰਾਮਨਗਰ ਹੈ, ਮੌੜ ਮੰਡੀ ਦੇ ਬਿਲਕੁਲ ਨਾਲ ਪੈ ਜਾਂਦਾ ਹੈਗਾ, ਜ਼ਿਲ੍ਹਾ ਬਠਿੰਡਾ ਆ ਜਾਂਦਾ ਹੈਗਾ। ਤੇ ਬਾਕੀ ਕੁਛ ਇੱਕ ਪੰਜਾਬ ਨੰਬਰ ਹੈ, ਬਾਕੀ ਬਈ ਹਰਿਆਣਾ ਨੰਬਰ ਆ ਟਰੈਕਟਰ ਬਾਈ ਹੋਰਾਂ ਕੋਲੇ। ਬਾਕੀ ਤੁਸੀਂ ਆਪ ਦੀ ਤਸੱਲੀ ਬਾਈ ਜਿਹੜੀ ਹੈਗੀ ਹੈ ਕਰ ਲਿਓ। ਠੀਕ ਹੈ। ਤੇ ਗੀਤੇ ਕੋਈ ਹੋਰ ਗੱਲਬਾਤ ਕਹਿਣਾ ਹੋ ਚਾਹੁੰਦਾ ਹੋਵੇਂ?
ਬਸ ਬਾਈ, ਹੋਰ ਉਹਦਾ ਕੋਈ।
ਠੀਕ ਹੈ। ਲੈ ਵੀ ਦੋਸਤੋ, ਧੰਨਵਾਦ ਬਾਈ, ਵੀਡੀਓ ਸ਼ੇਅਰ ਕਰ ਦਿਓ, ਕਿਸੇ ਵੀ ਸੱਜਣ ਮਿੱਤਰ ਨੂੰ ਟਰੈਕਟਰ ਚਾਹੀਦੇ ਨੇ ਉਹਨਾਂ ਤੱਕ ਇਹ ਜਿਹੜੀ ਵੀਡੀਓ ਉਹ ਜ਼ਰੂਰ ਪਹੁੰਚ ਜੇ। ਸ਼ੁਕਰੀਆ ਬਾਈ, thank you, ਧੰਨਵਾਦ ਬਾਈ ਗੀਤੇ।
ਧੰਨਵਾਦ ਬਾਈ।